ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰਿ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰਿ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰਿ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰਿ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰਿ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰਿ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ।
ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹੱਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ।
ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਲ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ।
ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਰ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਰ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਰ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਰ। ਗਉੜੀ ਮਹਲਾ ਪੰਜਵਾਂ। ਸਾਮਤ ਨਿਰਮਲ ਕਹੀਅਤ ਧੀਰ, RAM ਰਸਾਇਣ ਪੀਵਤ ਬੀਰ। ਹਰ ਕੈ ਚਰਨ ਹਿਰਦੈ ਕਰ ਓਟ, ਜਨਮ ਮਰਨ ਤੇ ਹੋਵਤ ਛੋਟ। ਰਹਾਉ। ਸੋ ਤਨ ਨਿਰਮਲ ਜਿਤ ਉਪਜੈ ਨ ਪਾਪ, RAM ਰੰਗ ਨਿਰਮਲ ਪ੍ਰਤਾਪ। ਸਾਧ ਸੰਗ ਮਿਟ ਜਾਤ ਵਿਕਾਰ, ਸਭ ਤੈ ਊਚ ਇਹੋ ਉਪਕਾਰ। ਪ੍ਰੇਮ ਭਗਤ ਰਤ ਗੋਪਾਲ, ਨਾਨਕ ਜਾਚੈ ਸਾਦਰ ਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।